ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਆਪਣਾ ਇੰਸਟਾਗ੍ਰਾਮ ਤੇ ਪੇਜ ਹੈਗਾ Goodlookreepsboutique ਦੇ ਨਾਮ ਤੋਂ, ਤੇ ਜਾ ਕੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਅੱਜ ਲੈ ਕੇ ਆਇਆ ਸੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੂਟ। ਜੇ ਤੁਸੀਂ ਵੀ ਤਿਆਰ ਕਰਵਾਉਣਾ ਚਾਹੁੰਦੇ ਹੋਗੇ, ਆਪਣਾ WhatsApp number ਹੈਗਾ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌਂ ਤੇ ਤੁਸੀਂ ਮੈਸੇਜ ਕਰ ਸਕਦੇ ਹੋਗੇ। ਜੇ ਕਿ ਆਪਣਾ ਡਿਜ਼ਾਈਨ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋਗੇ। ਜੇ ਤੁਹਾਡਾ ਆਪਣਾ ਕੋਈ ਡਿਜ਼ਾਈਨ ਹੈਗਾ ਤਾਂ ਤੁਸੀਂ ਸਾਨੂੰ ਪਿਕ ਸ਼ੇਅਰ ਕਰਕੇ ਸੇਮ ਡਿਜ਼ਾਈਨ ਦਾ ਸੂਟ ਤਿਆਰ ਕਰਵਾ ਸਕਦੇ ਹੋਗੇ। ਤੁਸੀਂ ਦੁਨੀਆ ਦੇ ਕੋਈ ਵੀ ਕੋਨੇ 'ਚ ਬੈਠੇ ਹੋਗੇ, ਤੁਸੀਂ ਘਰ ਬੈਠੇ ਆਪਣਾ ਸੂਟ ਆਰਡਰ ਕਰ ਸਕਦੇ ਹੋਗੇ। ਤੁਹਾਡੇ ਘਰ ਤੱਕ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਤੁਹਾਡੀ ਪੇਮੈਂਟ ਹੈ ਜਿਹੜੀ ਸਾਰੀ ਉਹ ਬਿਲਕੁਲ ਸੇਫ ਹੈਗੀ। ਜਿਹੜਾ ਆਪਣਾ ਕੰਮ ਹੈ ਜੈਨੂਅਨ ਹੈਗਾ। ਹਾਂਜੀ, ਆਪਾਂ ਸਟਾਰਟ ਕਰ ਦਿਆਂਗੇ ਵੀਡੀਓ। ਇਹ ਬਣਿਆ ਹੋਇਆ ਸੀ ਔਰਗੈਂਜ਼ਾ। ਇਹ ਨਿਊ ਸਟੱਫ ਆਇਆ ਸੀਗਾ ਤੇ ਆਪਾਂ ਸੂਟ ਰੈਡੀ ਕੀਤਾ ਹੈਗਾ। ਇਹਦੇ ਨਾਲ ਦਾ ਪਲੇਨ ਸਟੱਫ ਆਪਣੇ ਕੋਲੇ ਥਾਨ ਅਵੇਲੇਬਲ ਹੈਗੇ ਨੇਗੇ। ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਕਰਵਾ ਸਕਦੇ ਹੋ। ਇਹ ਡਾਈ ਵੀ ਹੁੰਦਾ ਹੈਗਾ ਕੱਪੜਾ, ਜੇ ਇਦਾਂ ਹੀ ਤੁਸੀਂ ਆਫ ਵਾਈਟ ਰੱਖਣਾ ਤਾਂ ਆਫ ਵਾਈਟ ਰੱਖ ਸਕਦੇ ਹੋਗੇ। ਇਹ ਸਾਰਾ ਜਿਹੜਾ ਵਰਕ ਹੈਗਾ ਮਸ਼ੀਨ ਦਾ ਕੰਮ ਹੋਇਆ ਹੋਇਆ ਹੈਗਾ। ਦੇਖੋ, ਕੱਪੜਾ ਬਿਲਕੁਲ ਤੁਹਾਨੂੰ ਤਸੱਲੀ ਬਖਸ਼ ਮਿਲੂਗਾ, ਕੁਆਲਿਟੀ ਸਾਰੀ ਕੱਪੜੇ ਦੀ ਇੱਕ ਨੰਬਰ ਮਿਲੂਗੀ। ਇਦਾਂ ਸਾਰਾ ਡਿਜ਼ਾਈਨ ਹੈਗਾ। ਇਹਨੂੰ ਤੁਸੀਂ ਪਾਰਟੀ ਵੀਅਰ ਜਿੱਦਾਂ ਮਰਜ਼ੀ ਵੀਅਰ ਕਰਨਾ ਚਾਹੁੰਦੇ ਹੋ ਕਰ ਸਕਦੇ ਹੋਗੇ। ਇਦਾਂ ਦੀਆਂ ਬਾਜੂ ਬਣੀਆਂ ਹੋਈਆਂ ਨੇਗੀਆਂ ਤੇ ਆਪਾਂ ਮੋਤੀਆਂ ਵਾਲੀ ਲੈਸ ਦੇ ਕੇ ਫਿਨਿਸ਼ਿੰਗ ਕੀਤੀ ਹੈਗੀ। ਬਾਜੂ ਇਹਦੀਆਂ ਹੈਵੀ ਨੇਗੀਆਂ, ਬਹੁਤ ਜ਼ਿਆਦਾ ਸੋਹਣਾ ਸ਼ਾਨਦਾਰ ਸੂਟ ਹੈਗਾ। ਤੇ ਬੈਕ ਤੇ ਆਪਾਂ ਜਿੱਪ ਰੱਖੀ ਹੈਗੀ ਤੇ ਗੋਲਡਨ ਪਾਈਪਿੰਗ ਦਾ ਟੱਚ ਦਿੱਤਾ ਹੈਗਾ। ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਰੈਡੀ, ਸੇਮ ਆਫ ਵਾਈਟ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਆਫ ਵਾਈਟ ਤੇ ਕਰਵਾ ਸਕਦੇ ਹੋ, ਕਲਰ ਕੋਈ ਵੀ ਕਲਰ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਕਲਰ ਤੇ ਵੀ ਕਰਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਪਲੇਨ ਰੱਖੀ ਆਪਾਂ ਜੀ ਬਾਟਮ। ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋਗੇ ਬਾਟਮ ਤੇ, ਇਹ ਇਹ ਜਿਹੜਾ ਵਰਕ ਹੈਗਾ ਇਹ ਪੌਂਚਿਆਂ ਦੇ ਉੱਪਰ ਆ ਜਾਊਗਾ। ਨਾਲ ਆਪਾਂ ਤਿੰਨ ਕਲਰ ਦਾ ਚੈੱਕ ਦੇ ਵਿੱਚ ਦੁਪੱਟਾ ਲਗਾਇਆ ਹੈਗਾ, ਬਹੁਤ ਜ਼ਿਆਦਾ ਸੋਹਣਾ। ਹਜੇ ਲੈਸ ਦੀ ਫਿਨਿਸ਼ਿੰਗ ਰਹਿੰਦੀ ਹੈਗੀ ਦੁਪੱਟੇ ਨੂੰ। ਦੇਖੋ, ਤਿੰਨ ਕਲਰ ਨੇਗੇ, ਆਪਾਂ ਤਿੰਨ ਕਲਰ ਹੀ ਪਾਏ ਨੇਗੇ ਇਹਦੇ ਵਿੱਚ ਦੁਪੱਟੇ 'ਚ। ਦੁਪੱਟੇ ਜਿਹੜੇ ਨੇ ਆਪਣੇ ਢਾਈ ਮੀਟਰ ਦੇ ਨੇ, ਚੁਤਾਲੀ ਇੰਚ ਪਨਾ ਜੀ ਇਹਨਾਂ ਦਾ, ਖੁੱਲੇ ਡੁੱਲੇ ਦੁਪੱਟੇ ਨੇਗੇ। ਨੈਕਸਟ ਸੂਟ ਹੈ ਜੀ ਜਿਹੜਾ ਇਹ ਆਪਾਂ ਕੀਤਾ ਹੈਗਾ ਪਸ਼ਮੀਨੇ ਦੇ ਉੱਪਰ, ਪਿਓਰ ਪਸ਼ਮੀਨੇ ਤੇ। ਦੇਖੋ, ਡਾਰਕ ਜਾਮਨੀ ਕਲਰ ਦਾ ਸੂਟ ਹੈਗਾ, ਇਹ ਤੇ ਵੀ ਆਪਾਂ ਮਸ਼ੀਨ ਵਰਕ ਕੀਤਾ ਹੈਗਾ। ਇਹਦੇ ਨਾਲ ਦਾ ਆਪਾਂ ਕਟਰਾਈ ਦੇ ਉੱਪਰ ਵੀ ਸੂਟ ਰੈਡੀ ਕੀਤਾ ਸੀਗਾ।
ਇਹ ਆਪਾਂ ਡਿਫਰੈਂਟ ਡਿਜ਼ਾਈਨ ਬਣਾਇਆ ਹੈਗਾ, ਘੇਰਾ ਹਟ ਕੇ ਤੇ ਮਤਲਬ ਘੇਰਾ ਸੈਂਟਰ ਪੈਨਲ ਨਹੀਂ ਆਪਾਂ ਕਰੇ ਹੈਗੇ। ਇੱਕ ਸਾਈਡ ਆਪਾਂ ਵੱਡੀਆਂ ਬੂਟੀਆਂ ਪਾਤੇ, ਇੱਕ ਸਾਈਡ ਛੋਟੀਆਂ। ਇੱਦਾਂ ਬਾਜੂ ਦੇ ਉੱਪਰ ਜਿਹੜੀ ਹੈ ਇੱਦਾਂ ਬੂਟੀ ਆ ਜੂਗੀ। ਆਫ ਵਾਈਟ ਆਪਾਂ ਇਹਨੂੰ ਪਾਈਪਿੰਗ ਰੱਖੀ ਹੈਗੀ। ਤੁਸੀਂ ਕੋਈ ਵੀ ਕਲਰ ਤੇ ਤਿਆਰ ਕਰਵਾ ਸਕਦੇ ਹੋਗੇ ਇਹ ਡਿਜ਼ਾਈਨ, ਤੁਸੀਂ ਕੋਈ ਵੀ ਸਟੱਫ ਤੇ ਰੈਡੀ ਕਰਵਾ ਸਕਦੇ ਹੋਗੇ। ਬੈਕ ਤੇ ਆਪਾਂ ਰੱਖੀ ਹੈ ਕਿ ਜਿੱਪ। ਜੇ ਤੁਸੀਂ ਬੈਕ ਤੇ ਵੀ ਵਰਕ ਕਰਵਾਉਣਾ ਚਾਹੁੰਦੇ ਹੋਗੇ, ਬੈਕ ਤੇ ਵੀ ਕਰਵਾ ਸਕਦੇ ਹੋਗੇ। ਜਿੱਦਾਂ ਇਹ ਬੂਟੀਆਂ ਸਾਰੀਆਂ ਬੈਕ ਤੇ ਵੀ ਪੈ ਜਾਣਗੀਆਂ। ਪਲੇਨ ਹੈਗੀ ਹੈ ਜੀ ਬਾਟਮ, ਸਲਵਾਰ ਤੇ ਵਰਕ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ। ਦੁਪੱਟਾ ਆਪਾਂ ਸਿੰਗਲ ਬੇਸ ਦਾ ਰੱਖਿਆ ਗਿਆ ਇਹਦੇ ਨਾਲ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਮੋਡਾਲ ਸਿਲਕ ਦੇ ਉੱਪਰ ਇਹ ਹੈਗੇ ਨੇਗੇ ਸ਼ਰਟਾਂ ਨੇਗੀਆਂ। ਇਹਦੇ ਨਾਲ ਜਿਹੜੀ ਬਾਟਮ ਹੈਗੀ ਕਰੇਪ ਦੀ ਲੱਗੂਗੀ। ਇਹ ਜੇ ਤੁਹਾਨੂੰ ਪਸੰਦ ਆਉਂਦੀਆਂ ਨੇਗੀਆਂ ਤਾਂ ਤੁਸੀਂ ਲੈ ਸਕਦੇ ਹੋਗੇ। ਕਲਰ ਆਪਣੇ ਕੋਲ ਇਹਦੇ ਵਿੱਚ ਬਹੁਤ ਅਵੇਲੇਬਲ ਹੈਗੇ ਨੇਗੇ। ਆਪਣਾ ਗਰੁੱਪ ਬਣਿਆ ਹੋਇਆ ਹੈਗਾ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ ਤੇ, ਉੱਥੇ ਜਾ ਕੇ ਤੁਸੀਂ ਮੈਨੂੰ ਹਾਈ ਦਾ ਮੈਸੇਜ ਭੇਜ ਦਿਓ, ਤੁਹਾਨੂੰ ਆਪਾਂ ਗਰੁੱਪ ਦੇ ਵਿੱਚ ਐਡ ਕਰ ਲਾਂਗੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਆਹ ਸੂਟ ਸਿਲੈਕਟ ਕਰ ਸਕਦੇ ਹੋਗੇ। ਦੂਜਾ ਰੰਗ ਇਹਦੇ ਵਿੱਚ ਇਹ ਹੈ ਜੀ, ਗ੍ਰੇ ਕਲਰ। ਇਹਦੇ ਨਾਲ ਦੇ ਆਪਾਂ ਬਹੁਤ ਜ਼ਿਆਦਾ ਸੂਟ ਸੇਲ ਹੋਏ ਨੇਗੇ ਆਪਣੇ, ਮਤਲਬ ਰੈਡੀ ਕੀਤੇ ਨੇਗੇ, ਸਟਿਚਿੰਗ ਵੀ ਕੀਤੀ ਹੈਗੀ। ਦੇਖੋ ਕਲਰ ਬਹੁਤ ਸੋਹਣਾ ਹੈਗਾ, ਆਫ ਵਾਈਟ ਦੇ ਉੱਪਰ ਇਹ ਸਾਰਾ ਵਿੱਚ ਵਰਕ ਹੋਇਆ ਹੋਇਆ ਹੈਗਾ, ਹੈਂਡ ਐਮਬ੍ਰੋਇਡਰੀ ਹੋਈ ਹੋਈ ਹੈਗੀ ਵਿੱਚ ਇਹਦੇ, ਤੇ ਨਾਲ ਹੈਗੀ ਹੈਗੀ ਕਰੇਪ ਦੀ ਬਾਟਮ। ਦੁਪੱਟਾ ਆਪਾਂ ਫਿਲਹਾਲ ਨਹੀਂ ਰੱਖਿਆ ਕਿਉਂਕਿ ਆਪਣੇ ਜ਼ਿਆਦਾਤਰ ਸੂਟ ਜਿਹੜੇ ਸਿਲਾਈ ਵਾਲੇ ਹੁੰਦੇ ਨੇਗੇ, ਜਦੋਂ ਸਿਲਾਈ ਹੋ ਗਿਆ ਆਪਾਂ ਫਿਰ ਸੋਚਾਂਗੇ ਵੀ ਇੱਕ ਇੱਕ ਬੇਸ ਦਾ ਦੁਪੱਟਾ ਲਗਾਈਏ ਜਾਂ ਟਾਈ ਐਂਡ ਡਾਈ। ਤੇ ਆਹ ਰਿਪੀਟ ਅਗੇਨ ਫਿਰ ਸ਼ਰਟਾਂ ਆ ਗਈਆਂ ਜੀ, ਮਤਲਬ ਸੂਟ ਆਪਾਂ ਤਿਆਰ ਕੀਤੇ ਸੀਗੇ। ਜੇ ਤੁਹਾਨੂੰ ਸੂਟ ਪਸੰਦ ਆਉਂਦੇ ਨੇਗੇ ਤਾਂ ਤੁਸੀਂ ਬਣਵਾ ਸਕਦੇ ਹੋ। ਇਹਦੇ ਨਾਲ ਆਪਾਂ ਇਸ ਵਾਰ ਲਗਾਈ ਹੈ ਜੀ ਕਰੇਪ ਦੀ ਬਾਟਮ ਮਜੈਂਟਾ ਕਲਰ ਦੀ। ਇਹ ਆਪਣੇ ਕੋਲੇ ਦੋ ਸੂਟ ਅਵੇਲੇਬਲ ਹੈਗੇ ਨੇਗੇ, ਤੁਸੀਂ ਲੈਣਾ ਚਾਹੁੰਦੇ ਹੋਗੇ ਸਕਰੀਨਸ਼ਾਟ ਭੇਜ ਕੇ ਆਪਣਾ ਸੂਟ ਰਖਵਾ ਸਕਦੇ ਹੋਗੇ। ਪ੍ਰਾਈਸ ਹੈ ਜਿਹੜਾ ਤੁਸੀਂ WhatsApp ਤੇ ਜਾ ਕੇ ਹੀ ਪੁੱਛਿਓ, ਕਿਉਂਕਿ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਪ੍ਰਾਈਸ ਹੈਗਾ ਸਾਰੇ ਸੂਟਾਂ ਦਾ, ਤਾਂ ਕਰਕੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਾਂ ਤੋਂ ਪੁੱਛ ਸਕਦੇ ਹੋਗੇ। ਜੇ ਤੁਸੀਂ ਵਰਕ ਵੀ ਕਰਵਾਉਣਾ ਚਾਹੁੰਦੇ ਹੋਗੇ ਇਹਨਾਂ ਦੀਆਂ ਬਾਟਮ ਤੇ ਤਾਂ ਵਰਕ ਵੀ ਹੋ ਜਾਊਗਾ, ਜਿੱਦਾਂ ਇਹ ਆਫ ਵਾਈਟ ਹੈ, ਇਹਦੇ ਉੱਪਰ ਵਰਕ ਹੈਂਡ ਦਾ ਹੋ ਜਾਊਗਾ। ਇਹ ਫਲਾਰ ਵਗੈਰਾ ਜ਼ਰਦੋਜੀ ਵਰਕ ਕਰਵਾ ਲਓ, ਬਹੁਤ ਤਰ੍ਹਾਂ ਦੇ ਸਟਾਈਲ ਹੁੰਦੇ ਨੇ, ਉੱਦਾਂ ਤੁਸੀਂ ਬਣਵਾ ਸਕਦੇ ਹੋਗੇ। ਤੇ ਇੱਕ ਆਪਾਂ ਇਹ ਸੂਟ ਰੈਡੀ ਕੀਤਾ ਹੈਗਾ ਜਾਰਜਟ ਦੇ ਉੱਪਰ, ਸਿੰਪਲ ਸੋਬਰ ਦਾ ਸੂਟ ਹੈਗਾ, ਲੈਮਨ ਕਲਰ ਦੇ ਉੱਪਰ ਬਣਾਇਆ ਹੈਗਾ ਆਪਾਂ ਨੇ। ਦੇਖੋ ਬਸ ਕਲੀਆਂ ਬੂਟੀਆਂ ਹੀ ਪਾਈਆਂ ਨੇਗੀਆਂ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ।
ਇਹ ਤਾਂ ਮਤਲਬ ਜਿਹੜਾ ਰੇਟ ਹੋਊਗਾ ਉਹ ਜਾਇਜ਼ ਹੀ ਹੋਊਗਾ, ਜ਼ਿਆਦਾ ਨਹੀਂ ਹੋਊਗਾ। ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ, ਕੋਈ ਵੀ ਕਲਰ ਤੇ ਬਣਵਾ ਸਕਦੇ ਹੋ। ਇਹਦਾ ਬਾਂਹ ਦਾ ਕੰਮ ਆ ਗਿਆ। ਜੇ ਤੁਸੀਂ ਇਦਾਂ ਹੀ ਬੁੱਟੀਆਂ ਸਲਵਾਰ ਤੇ ਪਾਉਣੀਆਂ ਨੇ ਤਾਂ ਉਹ ਵੀ ਪਵਾ ਸਕਦੇ ਹੋਗੇ। ਠੀਕ ਹੈ ਜੀ, ਉਮੀਦ ਕਰਦੇ ਹਾਂ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ ਐਂਡ ਕਮੈਂਟ ਜਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।